ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਜੀ ਆਪਣੀ ਜ਼ਿੰਦਗੀ ਦਾ ਇੱਕ ਇਹੋ ਜਿਹਾ ਵਾਕਿਆ ਸੁਣਾ ਰਹੇ ਆ ਜਿਹਦੇ ਵਿੱਚ ਕੁਝ ਨੌਜਵਾਨਾਂ ਨੇ ਉਹਨਾਂ ਨਾਲ ਬਦਤਮੀਜ਼ੀ ਕੀਤੀ, ਉਹਨਾਂ ਨੂੰ ਗਾਲੀਆਂ ਦਿੱਤੀਆਂ ਔਰ ਉਹਨਾਂ ਨੂੰ ਮਾਰਨੇ ਦੀ ਕੋਸ਼ਿਸ਼ ਵੀ ਕੀਤੀ। ਉਸ ਟਾਈਮ ਉਹਨਾਂ ਦੀ ਕੀ ਕੰਡੀਸ਼ਨ ਸੀ, ਕਿੰਨੀ ਉਹਨਾਂ ਨੂੰ ਦੁੱਖ ਤਕਲੀਫ ਹੋਇਆ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਦੀ ਜ਼ੁਬਾਨੀ ਜਾਣਾਂਗੇ। ਬਹੁਤ ਵਧੀਆ ਕਥਾ ਹੈਗੀ ਹੈ, ਤੁਹਾਡੇ ਅੱਗੇ ਰਿਕੁਐਸਟ ਹੈ ਕਥਾ ਨੂੰ ਸੁਣਿਓ ਔਰ ਜੋ ਉਹ ਗੱਲ ਕਹਿਣਾ ਚਾਹ ਰਹੇ ਆ ਉਸ ਨੂੰ ਸਮਝਿਓ। ਖਾਸ ਤੌਰ ਤੇ ਨੌਜਵਾਨ ਨਸਲ ਅੱਗੇ ਅਪੀਲ ਹੈ, ਰਿਕੁਐਸਟ ਹੈ ਕਿ ਇਸ ਕਥਾ ਨੂੰ ਸੁਣੇ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਇੱਥੇ ਗੁਰਦੁਆਰਿਆਂ ਵਿੱਚ ਉਹ ਨੌਜਵਾਨ ਬਹੁਤ ਸਾਰੇ ਗੁਰਦੁਆਰਿਆਂ 'ਚ ਕਾਬਜ਼ ਸਨ, ਜੋ ਕੁਝ ਤੇ ਇਸ ਹਾਲਾਤ ਦੇ ਦੌਰਾਨ ਨੱਸ ਕੇ ਆਏ ਸਨ ਤੇ ਕੁਝ ਉੱਥੇ ਤੇ ਪਹਿਲੇ ਦੇ ਰਹਿਣ ਵਾਲੇ ਸਨ, ਇਹਨਾਂ ਦੇ ਕਬਜ਼ੇ ਸਨ। ਇਹਨਾਂ ਦੀ ਸੋਚਣੀ ਮੈਂ ਦੇਖ ਕੇ ਹੈਰਾਨ ਹੋਇਆ। ਹਾਲਾਤ ਦਾ ਕੁਝ ਵੀ ਪਤਾ ਨਹੀਂ, ਊੜੇ ਐੜੇ ਦਾ ਵੀ ਪਤਾ ਨਹੀਂ, ਲੇਕਿਨ ਦਮ ਗਜੇ ਬੜੇ। ਨਿਊਯਾਰਕ ਵਿੱਚ 15-20 ਨੌਜਵਾਨਾਂ ਨੇ ਮੈਨੂੰ ਘੇਰ ਲਿਆ। ਬੋਨੀ ਸਟਰੀਟ ਗੁਰਦੁਆਰੇ ਦੇ ਇੱਕ ਕਮਰੇ 'ਚ ਬੁਲਾ ਕੇ ਕਹਿਣ ਲੱਗੇ, ਤੁਸੀਂ ਮੂਲ ਮੰਤਰ ਗੁਰਪ੍ਰਸਾਦ ਤੱਕ ਪੜ੍ਹਦੇ ਹੋ? ਮੈਂ ਕਿਹਾ, ਹੈ ਹੀ ਗੁਰਪ੍ਰਸਾਦ ਤੱਕ ਨਹੀਂ, ਨਾਨਕ ਹੋਸੀ ਵੀ ਸੱਚ ਤੱਕ ਹੈ। ਮੈਂ ਉਹਨਾਂ ਨੂੰ ਕਿਹਾ, ਇਹ ਕੰਮ ਤੁਸੀਂ ਪ੍ਰਚਾਰਕਾਂ ਤੇ ਰਹਿਣ ਦਿਓ, ਜਿਹੜਾ ਕੰਮ ਤੁਹਾਡਾ ਹੈ ਤੁਸੀਂ ਆਪਣਾ ਕੰਮ ਕਰੋ। ਤਾਂ ਉਹਨਾਂ ਨੇ ਮੈਨੂੰ ਗਾਲਾਂ ਵੀ ਕੱਢੀਆਂ, ਅਪਸ਼ਬਦ ਵੀ ਬੋਲੇ ਔਰ ਇੱਕ ਨੌਜਵਾਨ ਬੱਚੀ ਜੋ ਮੇਰੇ ਰਿਸ਼ਤੇ ਸੀ, ਉੱਥੇ ਰਹਿੰਦੀ ਸੀ, ਉਹ ਆ ਗਈ। ਉਸਨੇ ਉਹਨਾਂ ਨੌਜਵਾਨਾਂ ਨੂੰ ਡਾਂਟਣਾ ਸ਼ੁਰੂ ਕੀਤਾ, ਜਿਸ ਦੀ ਸਾਰੀ ਜ਼ਿੰਦਗੀ ਧਰਮ ਪ੍ਰਚਾਰ ਵਿੱਚ ਲੰਘ ਗਈ, ਗੁਰਬਾਣੀ ਵਿਚਾਰ ਸੁਣਾਉਂਦਿਆਂ ਲੰਘ ਗਈ। ਤੁਸੀਂ ਗੁਰਬਾਣੀ ਸੰਬੰਧੀ ਉਸ ਦੀਆਂ ਗਲਤੀਆਂ ਕੱਢਦੇ ਹੋ, ਜਦ ਕਿ ਤੁਹਾਨੂੰ ਕੁਝ ਵੀ ਨਹੀਂ ਪਤਾ, ਔਰ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ, ਔਰ ਸਾਰੀ ਸੇਵਾ ਤੇ ਇਸ ਦੀ ਪਾਣੀ ਫੇਰਦੇ ਹੋ। ਉਸਨੇ ਮੇਰੀ ਬਾਂਹ ਪਕੜ ਲਈ, ਆਖਿਆ, ਉੱਠੋ ਤੁਸੀਂ, ਕਿਉਂਕਿ ਉਸ ਨੂੰ ਪਤਾ ਸੀ ਮੈਂ ਹਾਰਟ ਦਾ ਵੀ ਮਰੀਜ਼ ਹਾਂ, ਦਵਾਈ ਲੈਣਾ।
ਇਸ ਦੌਰਾਨ ਇੱਕ ਦੋ ਨੌਜਵਾਨਾਂ ਦੀ ਅੱਖਾਂ ਮੈਂ ਦੇਖੀਆਂ। ਉਹਨਾਂ ਨੇ ਅੱਖ ਨਾਲ ਇਸ਼ਾਰਾ ਕੀਤਾ ਕਿ ਮਸਕੀਨ ਤੇ ਹੱਥ ਉਠਾਈਏ। ਮੈਂ ਅੱਖਾਂ ਦੇਖ ਲਈਆਂ, ਲੇਕਿਨ ਉਹਨਾਂ ਨਾਲ ਇੱਕ ਵਡੇਰੀ ਉਮਰ ਦਾ ਵੀ ਸੀ। ਉਸਨੇ ਇਸ਼ਾਰਾ ਕਰ ਦਿੱਤਾ, ਜਾਣ ਦਿਓ। ਔਰ ਇੱਕ ਗਿਆਨੀ ਜੋ ਆਪਣੇ ਆਪ ਨੂੰ ਟਕਸਾਲੀ ਕਹਿੰਦਾ ਸੀ, ਜਦ ਕਿ ਮੈਂ ਕਦੀ ਉਸ ਨੂੰ ਨਹੀਂ ਦੇਖਿਆ ਟਕਸਾਲ ਵਿੱਚ, ਨਾ ਹੀ ਸੰਤ ਜਰਨੈਲ ਸਿੰਘ ਨਾਲ ਦੇਖਿਆ, ਉਹ ਵੀ ਸੀ। ਜਦ ਕਿ ਹਰ ਸਾਲ ਦਰਬਾਰ ਸਾਹਿਬ ਕਥਾ ਦੀ ਸਮਾਪਤੀ ਤੇ ਸੰਤ ਜਰਨੈਲ ਸਿੰਘ ਮੈਨੂੰ ਸਰੋਪਾ ਦੇਣ ਲਈ ਆਉਂਦੇ ਸਨ। ਉਚੇਚਾ ਤੌਰ ਤੇ ਦਸਤਾਰ ਦੇਣੀ, ਮਾਇਆ ਦੇਣੀ। ਬਾਬਾ ਖੜਕ ਸਿੰਘ ਵੀ ਸਰੋਪਾ ਦੇਣ ਲਈ ਆਉਂਦੇ ਸਨ। ਇੱਕ ਸਰੋਪਾ ਦਰਬਾਰ ਸਾਹਿਬ ਤੋਂ ਤੇ ਮਿਲਦਾ ਹੀ ਸੀ ਔਰ ਮੈਂ ਦਰਬਾਰ ਸਾਹਿਬ ਤੋਂ ਕੋਈ ਮਾਇਆ ਨਹੀਂ ਲੈਂਦਾ ਸੀ, ਲੇਕਿਨ ਬਾਬਾ ਖੜਕ ਸਿੰਘ ਔਰ ਸੰਤ ਜਰਨੈਲ ਸਿੰਘ 101 ਦਮੜਾ ਰੱਖ ਕੇ ਦਸਤਾਰ ਮੈਨੂੰ ਸਰੋਪੇ ਦੇ ਰੂਪ ਵਿੱਚ ਦਿੰਦੇ ਸਨ। ਮੈਂ ਇਸ ਨੂੰ ਗੁਰੂ ਦੀ ਬਖਸ਼ਿਸ਼ ਸਮਝ ਕੇ ਲੈ ਲੈਂਦਾ ਸੀ। ਸੰਤ ਜਰਨੈਲ ਸਿੰਘ ਮੇਰੀਆਂ ਟੇਪਾਂ ਵੀ ਅਕਸਰ ਦਿਨ ਨੂੰ ਸੁਣਿਆ ਕਰਦੇ ਸਨ ਔਰ ਕਦੀ ਕਦੀ ਬੈਠ ਕੇ ਵਿਚਾਰ ਵਟਾਂਦਰਾ ਵੀ ਕਰਦੇ ਸਨ। ਪਰ ਉਹਨਾਂ ਦੇ ਅਨੁਯਾਈ ਇਹ ਨੌਜਵਾਨ, ਇਹਨਾਂ ਦੀ ਹਾਲਤ ਦੇਖ ਕੇ ਮੈਨੂੰ ਬਿਲਕੁਲ ਵਿਪਰੀਤ ਦਸ਼ਾ ਪ੍ਰਤੀਤ ਹੋਈ ਔਰ ਮੈਂ ਸੋਚਦਾ ਸੀ, ਗੁਰਦੁਆਰੇ, ਕੌਮ, ਇਹ ਪ੍ਰਚਾਰ ਰਸਾਤਲ ਵਿੱਚ ਜਾਏਗਾ। ਵਾਕਈ ਐਸਾ ਹੀ ਹੋਇਆ। ਕੈਨੇਡਾ ਔਰ ਅਮਰੀਕਾ ਦੇ ਬੇਸ਼ਤਰ ਗੁਰਦੁਆਰੇ ਬੜੇ ਭਿਅੰਕਰ ਲੜਾਈ ਝਗੜੇ ਦੇ ਕਾਰਨ ਬਣੇ ਔਰ ਖੂਨ ਖਰਾਬੇ ਹੁੰਦੇ ਰਹੇ। ਉਹ ਨੌਜਵਾਨ ਜਿਨ੍ਹਾਂ ਨੇ ਮੇਰੀ ਇਸ ਤਰੀਕੇ ਨਾਲ ਬੇਇੱਜ਼ਤੀ ਕੀਤੀ, 2-3 ਦਿਨ ਮੇਰਾ ਦਿਮਾਗ ਅਪਸੈਟ ਰਿਹਾ। ਮੈਂ ਇਸ ਤਰ੍ਹਾਂ ਦੇ ਮਾਹੌਲ ਵਿੱਚ ਕਿਸ ਤਰ੍ਹਾਂ ਗੁਰਬਾਣੀ ਵਿਚਾਰ ਸਰਵਣ ਕਰਾ ਸਕਾਂਗਾ? ਪਰ ਕਿਸੇ ਕਿਸੇ ਗੁਰਦੁਆਰੇ ਜੋ ਗੰਭੀਰ ਸੰਗਤਾਂ ਸਨ, ਗੁਰਬਾਣੀ ਦੇ ਵਿਚਾਰ ਨੂੰ ਸਮਝਣ ਵਾਲੀਆਂ ਸਨ, ਉਹਨਾਂ ਦੇ ਪਿਆਰ ਨੇ, ਦਿੱਤੇ ਹੋਏ ਸਤਿਕਾਰ ਨੇ ਮੇਰਾ ਉਤਸ਼ਾਹ ਵਧਾਈ ਰੱਖਿਆ ਔਰ ਸਹਿਜੇ ਸਹਿਜੇ ਇਹ ਨੌਜਵਾਨ ਆਮ ਸੰਗਤਾਂ ਦੀਆਂ ਨਿਗਾਹਾਂ ਤੋਂ ਗਿਰਦੇ ਗਏ ਔਰ ਮਾਹੌਲ ਠੰਡਾ ਹੋਇਆ। ਪਰ ਮੈਂ ਕਾਫੀ ਦਿਨਾਂ ਤੋਂ ਹਰ ਸਾਲ ਇਹਨਾਂ ਮੁਲਕਾਂ ਵਿੱਚ ਗਰਮੀਆਂ ਦੇ ਦਿਨਾਂ 'ਚ ਆ ਜਾਨਾ, ਗੁਰਬਾਣੀ ਪ੍ਰਚਾਰ ਦੀ ਸੇਵਾ ਕਰ ਵਾਪਸ ਚਲਾ ਜਾਨਾ। ਮੈਂ ਪੂਰਨ ਤੌਰ ਤੇ ਆਪਣੇ ਆਪ ਨੂੰ ਰਾਜਨੀਤੀ ਤੋਂ ਇੱਕ ਪਾਸੇ ਕਰ ਲਿਆ। ਕਿਉਂ? ਇਹ ਸਮਰੱਥਾ ਤੇ ਤਾਕਤ ਜਿਨ੍ਹਾਂ ਜਿਨ੍ਹਾਂ ਕੋਲ ਸੀ, ਉਹ ਅਕਸਰ ਗਿਰਗਟ ਦੀ ਤਰ੍ਹਾਂ ਰੰਗ ਬਦਲਦੇ ਰਹਿੰਦੇ ਸਨ। ਤੇ ਮੈਂ ਕੁਝ ਚੰਦ ਜ਼ਿੰਮੇਵਾਰ ਪ੍ਰਚਾਰਕਾਂ ਨੂੰ ਵੀ ਕਿਹਾ ਵੀ ਉਹਨਾਂ ਦਾ ਕੰਮ ਹੈ ਸਿਆਸਤ ਵਿੱਚ ਪੈਣਾ, ਸਾਨੂੰ ਧਰਮ ਪ੍ਰਚਾਰ ਕਰਨਾ ਚਾਹੀਦਾ ਹੈ, ਕਿਉਂਕਿ ਸਿਆਸਤ ਵਿੱਚ ਦਾਅ ਪੇਚ, ਉਤਾਰ ਚੜ੍ਹਾਅ, ਹੇਰਾ ਫੇਰੀ ਤੋਂ ਬਿਨਾਂ ਹੋਰ ਕੁਝ ਨਹੀਂ ਆਉਂਦਾ। ਸਾਨੂੰ ਨਿਰੋਲ ਧਰਮ ਪ੍ਰਚਾਰ ਕਰਕੇ ਨੌਜਵਾਨਾਂ ਦੀ ਸਿੱਖ ਸੰਗਤਾਂ ਵਿੱਚ ਧਰਮ ਦੇ ਬੂਟੇ ਨੂੰ ਹਰਾ ਭਰਾ ਰੱਖਣਾ ਚਾਹੀਦਾ ਹੈ। ਔਰ ਮੈਂ ਉਦੋਂ ਦਾ ਆਪਣੇ ਆਪ ਨੂੰ ਰਾਜਨੀਤੀ ਤੋਂ ਇੱਕ ਪਾਸੇ ਕਰਕੇ, ਜਦ ਕਿ ਮੈਂ ਰਾਜਨੀਤਿਕ ਪਹਿਲੇ ਵੀ ਨਹੀਂ ਸੀ, ਸਿਰਫ ਰਾਜਨੀਤੀ ਨੇ ਜੋ ਜ਼ਖਮ ਪਹੁੰਚਾਏ ਸਨ, ਉਸ ਸੰਬੰਧ ਵਿੱਚ ਮੈਂ ਬੋਲਣਾ ਆਰੰਭ ਕੀਤਾ ਸੀ। ਔਰ ਇਸ ਤੋਂ ਬਾਅਦ ਮੈਂ ਆਪਣੀ ਉਸ ਪੁਰਾਣੀ ਪਰੰਪਰਾ ਦੇ 'ਚ ਆ ਗਿਆ, ਨਿਰੋਲ ਗੁਰਬਾਣੀ ਧਰਮ ਦਾ ਪ੍ਰਚਾਰ। ਸੀਨੇ 'ਚ ਪ੍ਰਭੂ ਨੇ ਜੋ ਆਪਣਾ ਪਿਆਰ ਦਿੱਤਾ ਸੀ, ਗੁਰੂ ਨਾਨਕ ਨੇ ਆਪਣੀ ਭਗਤੀ ਦਿੱਤੀ ਸੀ, ਜ਼ਿੰਦਗੀ 'ਚ ਦੋ ਵੱਡੀਆਂ ਝਲਕਾਂ ਵੀ ਦਿੱਤੀਆਂ। ਉਹ ਇਹਨਾਂ 10 ਸਾਲਾਂ ਦੇ ਦੌਰਾਨ ਮੈਂ ਕਾਫੀ ਕੁਝ ਗਵਾਇਆ ਔਰ ਢਹਿੰਦੀ ਕਲਾ ਚਲਾ ਗਿਆ। ਇਸ ਤੋਂ ਬਾਅਦ ਗੁਰੂ ਕਿਰਪਾ ਸਦਕਾ ਆਪਣੇ ਆਪ ਨੂੰ ਸੰਭਾਲਣਾ ਸ਼ੁਰੂ ਕੀਤਾ ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਮਹਿਰਾਮਤ ਨੇ ਮੇਰੇ ਉਤਸ਼ਾਹ ਨੂੰ, ਪਿਆਰ ਨੂੰ, ਭਗਤੀ ਨੂੰ ਵਧਾਣਾ ਸ਼ੁਰੂ ਕੀਤਾ।
ਅੰਦਰ ਉਮੰਗ ਪਿਆਸ ਉਹਨਾਂ ਝਲਕਾਂ ਦੇ ਸੰਬੰਧ ਵਿੱਚ ਤੇ ਬਣੀ ਰਹਿੰਦੀ ਹੈ। ਪ੍ਰਭ ਮੋਹਿ ਕਬ ਗਲ ਲਾਵੇਂਗੇ, ਪਰ ਜਾਪਦਾ ਹੈ ਅਜੇ ਮੇਰੀ ਉਸ ਤਰ੍ਹਾਂ ਦੀ ਪ੍ਰਾਲਬਧ ਨਹੀਂ ਬਣੀ। ਬਾਬਾ ਬਲਵੰਤ ਸਿੰਘ ਜੀ ਦਾ ਇੱਕ ਬੋਲ ਯਾਦ ਆ ਜਾਂਦਾ ਹੈ। ਉਹ ਕਹਿੰਦੇ, ਰੋਂਦੇ ਹੋਏ ਬੱਚੇ ਦੇ ਮੂੰਹ ਦੇ ਵਿੱਚ ਜਦ ਮਾਂ ਦਾ ਸਤਨ ਪੈ ਜਾਂਦਾ ਹੈ, ਉਹ ਚੁੱਪ ਕਰ ਜਾਂਦਾ ਹੈ। ਤੈਨੂੰ ਅਗਰ ਉਸ ਤਰ੍ਹਾਂ ਦਾ ਰਸ ਮਿਲ ਜਾਏ, ਤੂੰ ਕਥਾ ਨਹੀਂ ਕਰੇਗਾ, ਚੁੱਪ ਕਰ ਜਾਏਗਾ। ਗੁਰੂ ਤੇਰੇ ਕੋਲ ਕਥਾ ਕਰਵਾਉਣਾ ਚਾਹੁੰਦਾ ਹੈ, ਤੂੰ ਇਸੇ 'ਚ ਹੀ ਖੁਸ਼ ਰਹਿ, ਇਸੇ 'ਚ ਹੀ ਪ੍ਰਸੰਨ ਰਹਿ। ਤੂੰ ਇਸ ਤਰ੍ਹਾਂ ਆਪਣੇ ਮਨ ਨੂੰ ਸਮਝਾ ਕੇ ਮੈਂ ਥਾਂ ਥਾਂ ਗੁਰਬਾਣੀ ਵਿਚਾਰ ਪ੍ਰਚਾਰ ਸੰਗਤਾਂ ਦੇ ਸਾਹਮਣੇ ਰੱਖ ਰਿਹਾ। ਮੇਰੇ ਨਾਲ ਹਿੰਦੂ ਵੀਰ ਵੀ ਪਿਆਰ ਕਰਦੇ ਨੇ। ਇੰਦੌਰ ਗੀਤਾ ਭਵਨ, ਜੰਮੂ ਗੀਤਾ ਭਵਨ ਔਰ ਅਲੀਗੜ੍ਹ ਦੇ ਸਵਾਮੀ ਰਾਮਤੀਰਥ ਮਿਸ਼ਨ ਦੇ ਵਿੱਚ ਵੀ ਮੈਂ ਕਥਾ ਕਰਦਾ ਰਿਹਾ। ਇੰਗਲੈਂਡ ਵਿੱਚ ਇੱਕ ਮੌਲਵੀ, ਇੱਕ ਮੁਸਲਿਮ ਵੀਰ ਵੀ ਮੈਨੂੰ ਕਹਿਣ ਲੱਗਾ, ਮੈਂ ਮਹੀਨਾ 2 ਮਹੀਨਾ ਤੁਹਾਡੇ ਨਾਲ ਰਹਿ ਕੇ ਗੁਰਬਾਣੀ ਵਿਚਾਰ ਸੁਣਨੀ ਹੈ, ਮੈਨੂੰ ਆਨੰਦ ਆਉਂਦਾ ਹੈ। ਇੱਕ ਦਿਨ ਕਿਧਰੇ ਸੁਭਾਵਕ ਆਇਆ ਸੀ ਇਸ ਟਾਈਮ ਗੁਰਦੁਆਰੇ ਲੰਡਨ ਦੇ ਵਿੱਚ। ਮੈਂ ਕਿਹਾ, ਤੁਸੀਂ ਖੁਸ਼ੀ ਨਾਲ ਰਹਿ ਸਕਦੇ ਹੋ। ਤੋ ਇੰਗਲੈਂਡ ਵਿੱਚ ਔਰ ਉਸ ਤੋਂ ਬਾਅਦ ਕੈਨੇਡਾ ਵਿੱਚ ਉਹ 2-3 ਮਹੀਨੇ ਨਾਲ ਰਿਹਾ ਔਰ ਬਹੁਤ ਵੱਡੀ ਮਹਿਮਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗਾਇਨ ਕਰਨ ਲੱਗ ਪਿਆ। ਕਹਿਣ ਲੱਗਾ, ਮੇਰੇ ਬੱਚੇ, ਪਰਿਵਾਰ ਰਾਵਲਪਿੰਡੀ ਪਾਕਿਸਤਾਨ ਦੇ 'ਚ ਹੈ, ਵਰਨਾ ਜਿਸ ਢੰਗ ਨਾਲ ਮੇਰਾ ਮਨ ਬਣਿਆ, ਮੈਂ ਤੇ ਕੁਝ ਹੋਰ ਹੋ ਜਾਣਾ ਸੀ, ਪਰ ਇਹ ਸਾਰੀਆਂ ਪਰਿਵਾਰਕ ਮਜਬੂਰੀਆਂ। ਖੈਰ, ਮੈਂ ਵੀ ਸਮਝ ਗਿਆ। ਹੁਣ ਵੀ ਜਦ ਕਦੀ ਮਿਲਦਾ ਹੈ, ਰੋਣ ਲੱਗ ਪੈਂਦਾ ਹੈ ਜ਼ਾਰੋ ਜ਼ਾਰ। ਇੱਕ ਦਫਾ ਮੈਨੂੰ ਕਹਿਣ ਲੱਗਾ, ਮੈਂ ਅਲਵਰ ਸਮਾਗਮ ਤੇ ਵੀ ਆਣਾ ਚਾਹੁੰਦਾ। ਮੈਂ ਉਸ ਨੂੰ ਆਪਣੀ ਤਰਫੋਂ ਸਪਾਂਸਰ ਵੀ ਭੇਜੀ, ਲੇਕਿਨ ਉਸ ਨੂੰ ਵੀਜ਼ਾ ਨਾ ਮਿਲ ਸਕਿਆ, ਉਹ ਨਹੀਂ ਪਹੁੰਚਿਆ।
ਗਿਆਨੀ ਸੰਤ ਸਿੰਘ ਮਸਕੀਨ ਜੀ ਆਪਣੀ ਜ਼ਿੰਦਗੀ ਦਾ ایہہ ਦੁੱਖ ਭਰਾ ਵਾਕਿਆ ਸੁਣਾ ਰਹੇ ਸੀ ਜਦوں, ਤੇ اوہناں ਦੀ ਆਵਾਜ਼ ਦੇ ਵਿੱਚ ਵੀ اوہ ਤਕਲੀਫ ਸੀਗੀ, ਉਸ ਟਾਈਮ ਵੀ ਦਰਦ ਸੀਗਾ। ਤੇ ਜਦੋਂ ਇਹ ਹੋਇਆ ਹੋਏਗਾ ਵਾਕਿਆ, ਸੋਚੋ ਉਦੋਂ ਉਹਨਾਂ ਦੀ ਕੀ ਕੰਡੀਸ਼ਨ ਹੋਏਗੀ, ਕਿੰਨੀ ਉਹਨਾਂ ਦੀ ਦਿਲ ਆਜ਼ਾਰੀ ਹੋਈ ਹੋਏਗੀ, ਕਿੰਨੀ ਤਕਲੀਫ ਹੋਈ ਹੋਏਗੀ, ਇਸ ਦਾ ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦਾ। ਕਿਉਂਕਿ اوہناں ਨੇ ਸਾਰੀ ਉਮਰ اپنا جیہڑا کم کیتا ہیگا وا، صرف ਦੀਨ ਵਾਸਤੇ ਕੀਤਾ ਹੈਗਾ ਵਾ۔ ਆਪਣੀ ਜ਼ਿੰਦਗੀ اوہناں ਨੇ ਦੀਨ ਵਾਸਤੇ ਵਕਫ ਕੀਤੀ ਸੀਗੀ۔ اوہناں ਨੇ ਪ੍ਰਚਾਰ ਕੀਤਾ ਸੀਗਾ، ਲੋਕਾਂ ਨੂੰ ਹੱਕ ਸੱਚ ਦਾ ਰਾਸਤਾ ਦਿਖਾਇਆ ਸੀਗਾ, ਰੱਬੁਲ ਇੱਜ਼ਤ ਦੇ ਮਾਰਗ ਤੇ ਚਲਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਦਿਲਾਂ ਨੂੰ ਮਿਲਾਉਣ ਦੀ ਕੋਸ਼ਿਸ਼ ਕੀਤੀ ਸੀ, ਮੁਹੱਬਤ ਦਾ ਪੈਗਾਮ ਦਿੱਤਾ ਸੀ, ਨਫ਼ਰਤਾਂ ਦੂਰ ਕੀਤੀਆਂ ਸੀਗੀਆਂ ਔਰ ਹਮੇਸ਼ਾ ਉਸ ਚੀਜ਼ ਦਾ ਪ੍ਰਚਾਰ ਕੀਤਾ ਸੀਗਾ ਜਿਹਦੇ ਨਾਲ جیہڑیاں کہ ਚੰਗੀਆਂ ਆਦਤਾਂ ਪੈਦਾ ਹੋਣ ਔਰ ਇਨਸਾਨ ਰੱਬੁਲ ਇੱਜ਼ਤ ਦੇ ਕਰੀਬ ਹੋ ਜਾਵੇ। ਕਿਉਂਕਿ ਰੱਬ ਦੀ ਗੱਲ ਕੀਤੀ ਸੀਗੀ, ਰੱਬ ਨੂੰ ਜੋ ਪਸੰਦ ਹੈ, ਰੱਬ ਜੋ ਫਰਮਾਉਂਦਾ ਹੈ, ਜਿਸ ਦੇ ਮੁਤਾਬਿਕ ਜ਼ਿੰਦਗੀ ਗੁਜ਼ਾਰਨੀ ਚਾਹੀਦੀ ਹੈ, ਉਸ ਤਰ੍ਹਾਂ ਦੇ ਇਹ ਇਲਮ ਦਾ ਉਹਨਾਂ ਨੇ ਪ੍ਰਚਾਰ ਕੀਤਾ ਸੀਗਾ। ਇਹੀ ਵਜ੍ਹਾ ਹੈ ਕਿ ਉਹਨਾਂ ਨੂੰ ਗਿਆਨ ਦਾ ਸਾਗਰ ਕਿਹਾ ਜਾਂਦਾ ਹੈ। ਉਹ ਸਿਰਫ ਭਾਰਤ ਦੇ ਵਿੱਚ ਹੀ ਕਥਾ ਨਹੀਂ ਸੀ ਕਰਦੇ, ਬਲਕਿ ਦੁਨੀਆ ਦੇ ਹਰ ਮੁਲਕ 'ਚ ਉਹਨਾਂ ਨੇ ਜਾ ਕੇ ਕਥਾ ਕੀਤੀ ਔਰ ਸਿਰਫ ਉਹਨਾਂ ਨੂੰ ਸੁਣਨੇ ਵਾਲੇ ਜਿਹੜੇ ਹੈ ਉਹ ਸਿੱਖ ਹੀ ਨਹੀਂ ਸੀ, ਬਲਕਿ ਤਮਾਮ ਮਜ਼ਾਹਬ ਦੇ ਲੋਕ ਜੇਹੜੇ ਆ ਉਹਨਾਂ ਨੂੰ ਸੁਣਦੇ ਸੀਗੇ। ਤੇ ਜਦੋਂ ਉਹਨਾਂ ਨਾਲ ਇੰਜ ਦਾ ਵਿਵਹਾਰ ਹੋਏਗਾ, ਇੰਜ ਦਾ ਰਵੱਈਆ ਕੀਤਾ ਜਾਏਗਾ, ਯਕੀਨਨ ਉਹਨਾਂ ਨੂੰ ਬਹੁਤ ਉਸ ਤੋਂ ਦੁੱਖ ਤਕਲੀਫ ਹੋਏਗੀ ਔਰ ਹੋਈ ਵੀ। ਉਹਨਾਂ ਨੇ ਆਪਣੀ ਕਥਾ ਦੇ ਵਿੱਚ ਵੀ ਬਿਆਨ ਕੀਤਾ ਕਿ ਇਸ ਰਵੱਈਏ, ਇਸ ਵਾਕਿਏ ਤੋਂ ਬਾਅਦ ਉਹਨਾਂ ਨੇ ਕਾਫੀ ਦਿਨ ਤੱਕ ਜੇਹੜੀ ਹੈ ਕਥਾ ਨਹੀਂ ਸੀ ਕੀਤੀ, ਕਿਉਂਕਿ ਉਹ ਮੈਂਟਲੀ ਬਹੁਤ ਜ਼ਿਆਦਾ ਡਿਸਟਰਬ ਹੋ ਗਏ ਸੀ। ਉਹਨਾਂ ਨੇ ਕਦੀ ਸੋਚਿਆ ਵੀ ਨਹੀਂ ਸੀਗਾ ਕਿ ਕੋਈ ਉਹਨਾਂ ਦੇ ਨਾਲ ਇਸ ਤਰ੍ਹਾਂ ਬਦਤਮੀਜ਼ੀ ਕਰੇਗਾ, ਗਾਲੀਆਂ ਦੇਗਾ। ਜਿਸ ਤਰ੍ਹਾਂ ਉਹਨਾਂ ਨੇ ਕਥਾ ਦੇ ਵਿੱਚ ਕਿਹਾ ਕਿ ਉਹਨਾਂ ਨੇ ਕੁਝ ਨੌਜਵਾਨਾਂ ਦੀਆਂ ਅੱਖਾਂ ਦੇਖੀਆਂ ਸੀ, ਜਿਹੜਾ ਕਿ ਮਾਰਨੇ ਦਾ ਇਸ਼ਾਰਾ ਵੀ ਕਰਨ ਡਏ ਸੀਗੇ। ਇਸ ਹੱਦ ਤੱਕ ਉਹ ਨੌਜਵਾਨ ਜੇਹੜੇ ਆ ਉਹ ਪਹੁੰਚ ਗਏ ਸੀਗੇ ਔਰ ਉਹ ਇਸ ਲਈ ਤਾਂ ਉਹਨਾਂ ਨੂੰ ਇੰਨੀ ਜ਼ਿਆਦਾ ਤਕਲੀਫ ਮਹਿਸੂਸ ਹੋਈ ਉਹ ਨੌਜਵਾਨਾਂ ਦੇ ਰਵੱਈਏ ਦੀ ਵਜ੍ਹਾ ਤੋਂ ਕਿ ਉਹ ਇਨਸਾਨ ਜਿਹਨੇ ਆਪਣੀ ਜ਼ਿੰਦਗੀ ਜੇਹੜੀ ਹੈ ਸਿਰਫ ਮਜ਼ਹਬ ਵਾਸਤੇ ਵਕਫ ਕਰ ਦਿੱਤੀ ਹੋਵੇ, ਹੱਕ ਸੱਚ ਦਾ ਪ੍ਰਚਾਰ ਕੀਤਾ ਹੋਵੇ ਔਰ ਮਕਸਦ ਪਿੱਛੇ ਰੁਪਿਆ ਪੈਸਾ ਇਕੱਠਾ ਕਰਨਾ ਨਹੀਂ ਸੀ, ਬਲਕਿ ਲੋਕਾਂ ਦੀਆਂ ਜ਼ਿੰਦਗੀਆਂ ਸਵਾਰਨਾ ਸੀਗਾ, ਰੱਬੁਲ ਇੱਜ਼ਤ ਦੇ ਨਾਲ ਮਿਲਾਉਣਾ ਸੀਗਾ, ਰੱਬੁਲ ਇੱਜ਼ਤ ਦੇ ਮਾਰਗ ਤੇ ਚਲਾਉਣਾ ਸੀਗਾ। ਮੈਂ ਇੱਕ ਡਾਕੂਮੈਂਟਰੀ ਪੜ੍ਹੀ ਸੀਗੀ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਜ਼ਿੰਦਗੀ ਦੇ ਉੱਤੇ, ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਜਦੋਂ ਉਹ ਕਥਾ ਕਰਦੇ ਸੀਗੇ ਤੇ ਜਿਹੜਾ ਪੰਡਾਲ ਸੀ ਉਹ ਭਰ ਜਾਂਦਾ ਸੀਗਾ, ਬਹੁਤ ਵੱਡੀ ਸੰਗਤ ਦੇ ਵਿੱਚ ਲੋਕ ਮੌਜੂਦ ਹੁੰਦੇ ਸੀ, ਦੂਰੋਂ ਦੂਰੋਂ ਸੰਗਤਾਂ ਜੇਹੜੀਆਂ ਸੀ ਉਹਨਾਂ ਦੀ ਕਥਾ ਸੁਣਨ ਵਾਸਤੇ ਆਉਂਦੇ ਸੀ। ਇੱਕ ਦਰਦ ਸੀਗਾ ਉਹਨਾਂ ਦੀ ਆਵਾਜ਼ 'ਚ, ਇੱਕ ਅਸਰ ਰੱਖਦੀ ਸੀਗੀ ਉਹਨਾਂ ਦੀ ਆਵਾਜ਼। ਜੇਹੜੀ ਕਥਾ ਹੈ ਨਾ, ਉਹ ਪੁਰ ਅਸਰ ਕਥਾ ਹੁੰਦੀ ਸੀਗੀ, ਇਹ ਲੋਕਾਂ ਦੇ ਉੱਤੇ ਅਸਰ ਕਰਦੀ ਸੀਗੀ। ਇਹੀ ਵਜ੍ਹਾ ਹੈ ਕਿ ਲੋਕ ਏਡੀ ਵੱਡੀ ਤਾਦਾਦ ਦੇ ਵਿੱਚ ਉਹਨਾਂ ਦੀ ਕਥਾ ਸੁਣਦੇ ਸੀਗੇ। ਔਰ ਇਸ ਚੀਜ਼ ਨੂੰ ਮੈਂ ਮੰਨਨੀ ਹੈ, ਕਿਉਂਕਿ اج صرف اوہناں دی کتھا اے، اوہناں دی آواز اے، اوہ آپ نہیں کر رہے ہیگے۔ لوک جس قدر محبت دکھاؤندے ہیگے آ، اوہ دیکھ کے بہت ہی ودھیا لگدا اے اور پتہ لگدا اے کہ اج وی اوہ لوکاں دے دلاں دے وچ زندہ ہیگے آ۔ اوہ جیہڑا کم اپنی زندگی چ کرن ڈئے سی، بے شک ہن اوہ اس دنیا چ نہیں ہیگے، لیکن اوہناں دا کم اوسے طرح جاری و ساری اے۔ لوک اج وی اوہناں دی کتھا سندے ہیگے آ اور سن کے اپنی زندگی بدلنے دی کوشش کردے ہیگے آ، پریشانیاں دور کردے ہیگے اوہناں دی کتھا سن کے، سکون حاصل کردے ہیگے اوہناں دی کتھا سن کے۔ اور گیانی سنت سنگھ مسکین جی ایسے پرچارک سی، ایسے ودوان سیگے جنہاں دی کتھا صرف سکھ نہیں سی سندے، بلکہ باقی مذاہب دے لوک وی بڑے پیار تے محبت دے نال اوہناں دی کتھا سندے سیگے۔ اوہناں نے کتھا دے وچ جس طرح دسیا کہ اک مسلمان جیہڑا کہ اوہناں دی کتھا سندا سیگا اور کتھا سندیاں روندا سیگا، کیونکہ اوہدے دل دے اتے اوہ چیزاں جیہڑیاں اثر کردیاں سیگیاں، اوہنوں سمجھ آؤندی سی اوہناں چیزاں دی۔ گیانی سنت سنگھ مسکین جی ہر پکھ نوں ایڈے ودھیا انداز دے نال بیان کردے آ کہ سننے والے نوں سمجھ آ جاندی ہیگی اے اور کسے قسم دی کوئی غلطی یا کوئی غلط معنی نہیں نکلدا ہیگا، بلکہ جس چیز نوں سمجھانا چاہندے آ، اس نوں سمجھا دیندے آ اداہرناں دے کے، مذہب دے ذریعے، عام زندگی دے ذریعے۔ اور ایہی وجہ ہے کہ اس رویے دا اوہناں نے کدی وی ایکسپیکٹ نہیں سی کیتا جیہڑا اوہناں دے نال نوجواناں نے کیتا، پر جدوں اوتھوں دی سنگت نے اوہناں نوں حوصلہ دتا، اوہناں دی حوصلہ افزائی کیتی، اس توں بعد اوہناں نے دوبارہ کتھا کرنی شروع کیتی۔ اس کتھا سن کے اج وی مینوں دکھ تکلیف ہوئی ہے کہ ایہو جیہے پرچارک دے نال اس طرح دا رویہ جیہڑا زیب نہیں دیندا ہیگا۔ نوجوان نسل خاص طور تے اوہناں نوں اک پیغام ہے کہ اوہ کدی وی کسے دیاں گلاں دے مگر نہ لگن۔ اگر کوئی کسے نوں برا کہہ رہیا ہے تے پہلے اس دے بارے جانچ پڑتال کرن، اوہدے بارے تحقیق کرن، فیر کوئی وی سٹیپ اٹھاؤن۔ صرف سنی سنائی گل تے اعتبار نہ کر لین، کیونکہ بعض دفعہ کوئی جیہڑا وے اوہ کسے دے ورودھ دے وچ، کرودھ دے وچ وی غلط بیانی کردا اے اوہدے کردار دے بارے، اوہدے گیان دے بارے۔ اس لئی ہمیشہ تحقیق کرو، کسے دے خلاف بولن توں پہلے، کوئی ایکشن کرنے توں پہلے تحقیق کرو، آیا جو کہیا گیا ہے اوہ سچ ہے یا نہیں ہے، یا کنے اوہدے چ حقیقت ہیگی ہے۔ باقی ویرو، تہانوں کتھا کنج دی لگی، کمنٹس کر کے لازمی دسیو۔ رکھیو اپنا ڈھیر سارا خیال، ملاں گے اگلی ویڈیو دے نال۔ اللہ حافظ۔